ਅੱਜ ਕੋਟਕਪੂਰਾ ਵਿਖੇ ਭਾਰੀ ਮੀਂਹ ਪੈਣ ਕਾਰਨ ਸਬਜ਼ੀ ਮੰਡੀ ਵਿੱਚ ਕਿਸਾਨਾਂ ਦੁਆਰਾ ਪਾਲੀ ਹੋਈ ਬੱਚਿਆਂ ਨੂੰ ਫਸਲ ਦਾ ਨੁਕਸਾਨ ਹੋਇਆ। ਉੱਥੇ ਹੀ ਖਰੀਦੋ ਫਰੋਖਤ ਕਰਨ ਵਾਲੇ ਆਮ ਪਬਲਿਕ, ਦੂਸਰੇ ਪਾਸੇ ਦਾਣਾ ਮੰਡੀ ਵਿੱਚ ਮੱਕੀ ਸੁਕਾਉਣ ਲਈ ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਆਦਿ ਦਾ ਭਾਰੀ ਨੁਕਸਾਨ ਹੋਇਆ ਦੇਖਣ ਨੂੰ ਮਿਲਿਆ। ਕੁਦਰਤ ਨੂੰ ਜਿਹਨੂੰ ਜਿਸ ਤਰ੍ਹਾਂ ਮਨਜ਼ੂਰ ਹੁੰਦਾ, ਸੋ ਕੁਦਰਤ ਉਸ ਤਰ੍ਹਾਂ ਕਰਦੀ ਹੈ। ਜੇਕਰ ਕਿਸੇ ਦਾ ਨੁਕਸਾਨ ਹੋਇਆ, ਦੂਸਰੇ ਪਾਸੇ ਲੋਕਾਂ ਦਾ ਫਾਇਦਾ ਵੀ ਹੁੰਦਾ ਹੈ। ਸੋ ਕੁਦਰਤ ਨੂੰ ਮੰਨਣਾ ਬਹੁਤ ਜ਼ਰੂਰੀ ਹੈ। ਦੂਸਰੇ ਪਾਸੇ ਪੰਛੀਆਂ ਦੀ ਚਹਿਲ ਪਹਿਲ ਨੂੰ ਦੇਖਣ ਨੂੰ ਮਿਲੀ। ਪੰਛੀ ਆਪਣੀ ਖੁਸ਼ੀ ਦਾ ਆਨੰਦ ਮਾਣਦੇ ਹੋਏ, ਇਹਨਾਂ ਨੂੰ ਵੀ ਬਰਸਾਤ ਦੀ ਕਿਤੇ ਨਾ ਕਿਤੇ ਜ਼ਰੂਰਤ ਸੀ। ਸੋ ਹੁੰਦੀ ਤਾਂ ਰਹਿੰਦੀ ਹਰ ਰੋਜ਼, ਪਰ ਕਿਤੇ ਨਾ ਕਿਤੇ ਇਹ ਸੁੰਦਰ ਦ੍ਰਿਸ਼ ਅੱਜ ਦੇਖਣ ਨੂੰ ਮਿਲਿਆ। ਸੋ ਜਿਸ ਤਰ੍ਹਾਂ ਕੁਦਰਤ ਨੂੰ ਮਨਜ਼ੂਰ ਹੁੰਦਾ, ਸੋ ਕੁਦਰਤ ਉਵੇਂ ਕਰਦੀ ਹੈ। ਜੇਕਰ ਕਿਸੇ ਦਾ ਨੁਕਸਾਨ ਕਰਦੀ ਹੈ, ਦੂਸਰੇ ਪਾਸੇ ਕਿਸੇ ਦਾ ਫਾਇਦਾ ਵੀ ਕਰਦੀ ਹੈ। ਕੁਦਰਤ ਦੇ ਭਾਣੇ ਨੂੰ ਮੰਨਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਸੋ ਕੁਦਰਤ ਅਨਮੋਲ ਹੈ।